ਹਾਏ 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 ਹਾਏ, ਪੀਆਰਟੀਸੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਕਾਰੀ ਬੱਸਾਂ ਦਾ ਕੋਈ ਪਹਿਲੇ ਸ਼ਡਿਊਲ ਟਾਈਮ ਦਾ ਪਤਾ ਨਹੀਂ ਹੈ ਕਿ ਹੜਤਾਲ ਕਰਦੇ ਨੇ, ਕਦ ਕਰਦੇ ਨੇ। ਹੁਣ ਟਾਈਮ ਦੀ ਵੀ ਦਿੱਕਤ ਆ ਰਹੀ ਹੈ, ਆਉਣ ਜਾਣ ਦੀ ਵੀ ਦਿੱਕਤ ਹੋ ਰਹੀ ਹੈ।
क्यों तो अभी हमें बसेस कब से नहीं मिल रही है रोडवेज, तो हमें बहुत ज़्यादा प्रॉब्लम फेस करनी पड़ रही है। मेरा नाम स्वाति है, मैं गुरदासपुर में पढ़ती हूँ। तो अभी हमें बसेस कब से नहीं मिल रही है रोडवेज, तो हमें बहुत ज़्यादा प्रॉब्लम फेस करनी पड़ रही है।
क्या फिर?
बसेस ही नहीं मिल रही है गवर्नमेंट। हाँ जी।
पास वगैरह बने हैं या क्या है?
पास वगैरह नहीं, ये आधार कार्ड वाली बस।
उसकी वजह से आप कहाँ, गुरदासपुर कॉलेज में पढ़ते
हाँ जी, गुरदासपुर कॉलेज में पढ़ते हैं और आगे भी हमारे काफ़ी खर्चा होता है ऑटोज़ वगैरह में, तो मतलब हमारे डेली में रोडवेज़ में जाते हुए भी साठ सत्तर रुपये लग जाते हैं इतने, तो मतलब जो भी ज़्यादा है वो भी ज़्यादा है डेली जाने के लिए तो।
ਔਰ ਬਿਲਕੁਲ ਫੇਸ ਕਰਨੀ ਪੈ ਰਹੀ ਹੈ ਦਿੱਕਤ। ਸਰਕਾਰੀ ਬੱਸਾਂ ਦਾ ਕੋਈ ਪਹਿਲੇ ਸ਼ਡਿਊਲ ਟਾਈਮ ਦਾ ਪਤਾ ਨਹੀਂ ਹੈ ਕਿ ਹੜਤਾਲ ਕਰਦੇ ਨੇ, ਕਦ ਕਰਦੇ ਨੇ। ਹੁਣ ਟਾਈਮ ਦੀ ਵੀ ਦਿੱਕਤ ਆ ਰਹੀ ਹੈ ਔਰ ਦੇ ਨਾਲ ਦੇ ਨਾਲ ਆਉਣ ਜਾਣ ਦੀ ਵੀ ਦਿੱਕਤ ਹੋ ਰਹੀ ਹੈ।
ਸਰ, ਅਸੀਂ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਲਟਕਦੀਆਂ ਮੰਗਾਂ ਨੂੰ ਮਨਾਉਣ ਵਾਸਤੇ ਬੜੀਆਂ ਸੰਘਰਸ਼ ਕੀਤੇ ਆ। ਕੱਲ ਵੀ ਸਾਡੀ ਮੀਟਿੰਗ ਸੀਗਾ, ਉਹ ਬੇਸਿੱਟਾ ਨਿਕਲੀ। ਸਾਡੀਆਂ ਮੰਗਾਂ ਇਹੀ ਹੈ ਕਿ ਜਿਹੜੇ ਕੱਚੇ ਮੁਲਾਜ਼ਮਾਂ ਉਹਨਾਂ ਨੂੰ ਪੱਕਾ ਕੀਤਾ ਜਾਵੇ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ, ਜਿਹੜਾ ਦੋ ਹਜ਼ਾਰ ਸੋਲਾਂ ਦਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆ ਉਹ ਲਾਗੂ ਕੀਤਾ ਜਾਵੇ, ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਆ ਇਹ ਨਾ ਪਾਈਆਂ ਜਾਣ, ਬਲਕਿ ਉਹ ਵਿਭਾਗੀ ਬੱਸਾਂ ਪਾਈਆਂ ਜਾਣ ਜਿਨ੍ਹਾਂ ਨਾਲ ਸਾਨੂੰ ਵੀ ਫਾਇਦਾ ਹੋਵੇ ਤੇ ਆਮ ਜਨਤਾ ਨੂੰ ਵੀ ਫਾਇਦਾ ਹੋਵੇ।
ਦੇਖੋ ਜੀ, ਤੁਹਾਡੇ ਮੱਦੇਨਜ਼ਰ ਦੱਸਣਾ ਚਾਹੁੰਦੇ ਹਾਂ ਵੀ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ ਉਹੀ ਮੰਗਾਂ ਲਟਕਦੀਆਂ ਆ ਰਹੀਆਂ। ਕੱਲ ਸਾਡੀ ਜਿਹੜੀ ਤੇਰਾਂ ਅਗਸਤ ਦੀ ਮੀਟਿੰਗ ਸੀ, ਉਹ ਵੀ ਸਾਡੀ ਬੇਸ- ਬੇਸਿੱਟਾ ਨਿਕਲੀ ਹੈ ਮੀਟਿੰਗ। ਉਸ ਮੀਟਿੰਗ ਤੋਂ ਪਹਿਲਾਂ ਜਿਹੜੇ ਅਸੀਂ ਜਿੰਨੇ ਵੀ ਧਰਨੇ ਮੁਜ਼ਾਹਰੇ ਕੀਤੇ ਸੀ ਪੋਸਟਪੋਨ, ਉਹਨਾਂ ਨੂੰ ਅੱਜ ਅਸੀਂ ਸ਼ੁਰੂ ਕੀਤਾ ਗਾ, ਕਿਉਂਕਿ ਚੌਦਾਂ ਤਰੀਕ ਤੱਕ ਅਸੀਂ ਪੋਸਟਪੋਨ ਤੇ ਸੀ। ਜੇ ਸਰਕਾਰ ਕੱਲ ਦੀ ਮੀਟਿੰਗ ਤੇ ਬੇਸਿੱਟਾ ਨਿਕਲੀ ਹੈ, ਇਸ ਕਰਕੇ ਜਿਹੜਾ ਚੌਦਾਂ ਤਰੀਕ ਨੂੰ ਆਪਣਾ ਪ੍ਰੋਗਰਾਮ ਸ਼ੁਰੂ ਕੀਤਾ ਵੀ ਜਿਹੜੀ ਆ ਚੌਦਾਂ ਤਰੀਕ ਸਵੇਰੇ ਚਾਰ ਵਜੇ ਤੋਂ ਅਣਮਿੱਥੇ ਸਮੇਂ ਦੀ ਹੜਤਾਲ ਵਾਸਤੇ ਸਾਡਾ ਜਿਹੜਾ ਸੰਘਰਸ਼ ਆ ਉਹ ਬਿਲਕੁਲ ਤਿਆਰ ਬਰ ਤਿਆਰ ਤੇ ਤੇਜ਼ ਤੋਂ ਤੇਜ਼ ਹੈ। ਅੱਜ ਸਵੇਰ ਤੋਂ ਬੱਸਾਂ ਇੱਕ ਦੋ ਪੱਕੇ ਮੁਲਾਜ਼ਮ ਨੇ ਜਿਹੜੇ ਉਹ ਅੰਮ੍ਰਿਤਸਰ ਰੂਟ ਨੂੰ ਗਈ ਹੋਊਗੀ ਜਾਂ ਚੰਡੀਗੜ੍ਹ ਰੂਟ ਨੂੰ ਗਈ ਹੋਊਗੀ, ਬਾਕੀ ਜਿਹੜਾ ਰੂਟ ਆ ਸੌ ਪਰਸੈਂਟ ਜਿਹੜੀ ਉਹ ਬਿਲਕੁਲ ਬੱਸ ਜਿਹੜੀ ਉਹ ਬੰਦ ਹੈ।
ਮੰਗਾਂ ਸਾਡੀਆਂ ਇਹ ਆ ਵੀ ਜਿਹੜੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਟਰਾਂਸਪੋਰਟ ਮਾਫੀਆ ਖਤਮ ਕੀਤਾ ਜਾਵੇ, ਕੱਢੇ ਮੁਲਾਜ਼ਮ ਜਿਹੜੇ ਆ ਉਹ ਬਹਾਲ ਕੀਤੇ ਜਾਣ ਔਰ ਲੰਮੇ ਸਮੇਂ ਤੋਂ ਜਿਹੜਾ ਆਊਟਸੋਰਸ ਦਾ ਕੰਮ ਆ, ਜਿਹੜੇ ਆਊਟਸੋਰਸ ਮੁਲਾਜ਼ਮ ਨੇ ਉਹ ਕੰਟਰੈਕਟ ਤੇ ਕੀਤੇ ਜਾਣ, ਕਿਉਂਕਿ ਜਿਹੜੇ ਆ ਪਿੱਛੇ ਜੀ ਤੁਸੀਂ ਦੇਖ ਹੀ ਲਿਆ ਵੀ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਦੇ ਵਿਭਾਗ ਦੇ ਕੱਚੋ ਆਊਟਸੋਰਸ ਤੇ ਸੀ, ਉਹ ਵੀ ਉਹਨਾਂ ਕੰਟਰੈਕਟ ਤੇ ਕੀਤੇ ਆ, ਨਰੇਗਾ ਵਾਲੇ ਵੀ ਕੀਤੇ ਆ, ਹੋਰ ਕਈ ਸਫਾਈ ਸੇਵਕ ਵੀ ਕੀਤੇ ਆ। ਤਾਂ ਅਸੀਂ ਸਰਕਾਰ ਨੂੰ ਮੰਗ ਕਰਦੇ ਆ ਵੀ ਲੰਮੇ ਸਮੇਂ ਤੋਂ ਜਿਹੜੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਤੋਂ ਆਊਟਸੋਰਸ ਤੇ ਕੰਮ ਕਰਦੇ ਆ, ਉਹ ਮੁਲਾਜ਼ਮ ਜਿਹੜੇ ਆ ਉਹ ਕੰਟਰੈਕਟ ਤੇ ਕੀਤੇ ਜਾਣ ਤੇ ਜਿਹੜਾ ਸਰਕਾਰ ਬਾਰ-ਬਾਰ ਸਾਡੇ ਤੇ ਕਿਲੋਮੀਟਰ ਬੱਸਾਂ ਦਾ ਘੋੜਾ ਲੈ ਕੇ ਆ ਰਹੀ ਆ, ਉਹ ਕਿਲੋਮੀਟਰ ਬੱਸਾਂ ਬੰਦ ਕੀਤੇ ਜਾਣ, ਕਿਉਂਕਿ ਕਿਲੋਮੀਟਰ ਦੇ ਵਿੱਚ ਇਦਾਂ ਵੀ ਇੱਕ ਤਾਂ ਸਾਡਾ ਡਰਾਈਵਰ ਗਿਆ, ਦੂਜੇ ਨੰਬਰ ਤੇ ਸਾਡਾ ਵਰਕਸ਼ਾਪ ਵਾਲਾ ਗਿਆ, ਤੀਜੇ ਨੰਬਰ ਤੇ ਸਾਡਾ ਸਵੀਪਰ ਗਿਆ, ਚੌਥੇ ਨੰਬਰ ਤੇ ਸਾਡਾ ਸਫਾਈ ਸੇਵਕ ਗਿਆ, ਪੰਜਵੇਂ ਨੰਬਰ ਤੇ ਸਾਡੀ ਬੱਸ ਗਈ। ਸਰਕਾਰ ਨੂੰ ਬੇਨਤੀ ਆ ਵੀ ਜੇ ਪਾਉਣੀਆਂ ਤੇ ਕਿਲੋਮੀਟਰ ਗੱਡੀਆਂ ਜਿਹੜੀਆਂ ਉਹ ਬੰਦ ਕੀਤੀਆਂ ਜਾਣ, ਸਰਕਾਰ ਦੀਆਂ ਵਿਭਾਗੀ ਬੱਸਾਂ ਪਾਈਆਂ ਜਾਣ, ਤਾਂ ਜੋ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਫ੍ਰੀ ਸਫ਼ਰ ਦੀ ਸਹੂਲਤ ਮਿਲੀ ਆ, ਇਹ ਕਿਤੇ ਨਾ ਕਿਤੇ ਉਹਨਾਂ ਨੂੰ ਦਿੱਕਤ ਨਾ ਆਵੇ।